ਅੱਜ ਮੇਹਲੀ ਬਾਈਪਾਸ ਉੱਤੇ ਥਾਣਾ ਬਹਿਰਾਮ ਦੇ ਐਸਐਚਓ ਹੇਮੰਤ ਮਲਹੋਤਰਾ ਅਤੇ ਥਾਣਾ ਮੇਹਲੀ ਦੇ ਇੰਚਾਰਜ ਸਤਨਾਮ ਸਿੰਘ ਰੰਧਾਵਾ ਦੀ ਅਗਵਾਈ ਹੇਠ ਸਾਂਝੇ ਤੌਰ ਤੇ ਨਾਕਾ ਲਗਾ ਕੇ ਵਾਹਨਾਂ ਦੀ ਚੈਕਿੰਗ ਕੀਤੀ ਗਈ ਅਤੇ ਇਸ ਦੌਰਾਨ ਜਿਨ੍ਹਾਂ ਵਾਹਨਾਂ ਕੋਲੋਂ ਪੂਰੇ ਕਾਗਜ਼ ਨਾ ਪਾਏ ਗਏ, ਉਹਨਾਂ ਦੇ ਚਲਾਨ ਵੀ ਕੱਟੇ ਗਏ ਅਤੇ ਇਸ ਦੌਰਾਨ ਇੱਕ ਮੋਟਰਸਾਈਕਲ ਇੰਪਾਊਂਡ ਵੀ ਕੀਤਾ ਗਿਆ। Doaba Media 18 ਲਈ ਵਿਕਾਸ ਮਨੀ ਦੀ ਰਿਪੋਰਟ।
ਨਾ ਹੈਲਮਟ ਪਾਇਆ ਤੂੰ, ਨਾ ਤੇਰਾ ਮੋਟਰਸਾਈਕਲ ਤੇਰੀ ਕੱਟਣਾ ਨਹੀਂ। ਅਸੀਂ ਜਲੰਧਰ ਤੋਂ ਆਏ ਹਾਂ। ਇਹ ਕੀ ਹੈ ਜੀ? ਇਹ ਸਮਾਨ ਹੈਗਾ ਆਓ ਮਾਰੇ ਨਾਲ।
ਹਾਂਜੀ ਸਰ, ਅੱਜ ਆਹ ਨਾਕਾ ਲਾਇਆ ਮੇਹਲੀ ਬਾਈਪਾਸ ਤੇ, ਕਿਸ ਸੰਬੰਧੀ ਲਾਇਆ ਜੀ?
ਇਹ ਨਾਕਾ ਅਸੀਂ ਅੱਜ ਮਾਨਯੋਗ ਐਸਐਸਪੀ ਸਾਹਿਬ ਐਸਬੀਐਸ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਥਾਣਾ ਬਹਿਰਾਮ ਦੀ ਫੋਰਸ ਅਤੇ ਇੰਚਾਰਜ ਚੌਂਕੀ ਮਹਿਲੀ ਦੀ ਟੀਮ ਦੇ ਨਾਲ ਅਸੀਂ ਕੰਬਾਈਨਡ ਨਾਕਾਬੰਦੀ ਕੀਤੀ ਹੈ। ਸਾਡਾ ਮੇਨ ਪਰਪਸ ਇਹੀ ਹੈ ਵੀ ਅਸੀਂ ਜਿਹੜੇ ਕੋਈ ਨਸ਼ਾ ਨਾ ਟਰਾਂਸਪੋਰਟ ਹੋਵੇ ਔਰ ਰੂਲ ਰੈਗੂਲੇਸ਼ਨ ਫੋਲੋ ਕਰਨ ਲੋਕ ਤੇ ਪਬਲਿਕ ਆਪਣੇ ਆਪ ਨੂੰ ਸੁਰੱਖਿਆ ਮਹਿਸੂਸ ਕਰੇ ਔਰ ਮਾੜੇ ਅਨਸਰਾਂ ਨੂੰ ਅਸੀਂ ਠੱਲ੍ਹ ਪਾਉਣ ਦੀ ਜਿਹੜੀ ਸਾਡੀ ਹੈਗੀ ਹੈ ਕੋਸ਼ਿਸ਼।
ਇਸ ਨਾਕੇ ਦੌਰਾਨ ਸਰ ਕੋਈ ਮੋਟਰਸਾਈਕਲ ਜਾਂ ਗੱਡੀ ਕੋਈ ਬੰਦ ਵੀ ਕੀਤੀ ਹੈ ਜੀ?
ਅਸੀਂ ਮੋਟਰਸਾਈਕਲ ਇੰਪਾਊਂਡ ਕੀਤਾ ਜੀ। ਇਹ ਬਿਲਕੁਲ ਕੋਈ ਉਹਦਾ ਡਾਕੂਮੈਂਟਸ ਨਹੀਂ ਸੀ ਔਰ ਉਹਦੀ ਨੰਬਰ ਪਲੇਟ ਐਕੂਰੇਟ ਨਹੀਂ ਸੀਗੀ, ਨਾ ਕੋਈ ਹੈਲਮਟ, ਕਿਸੇ ਵੀ ਤਰ੍ਹਾਂ ਦਾ ਕੋਈ ਡਾਕੂਮੈਂਟ ਨਹੀਂ ਸੀ। ਅਸੀਂ ਉਹਨੂੰ ਇੰਪਾਊਂਡ ਕਰਤਾ ਜੀ।
ਸਰ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਨ੍ਹਾਂ ਦੇ ਕਾਗਜ਼ ਪੱਤਰ ਪੂਰੇ ਨਹੀਂ ਹੈਗੇ?
ਪਬਲਿਕ ਨੂੰ ਔਰ ਲੋਕਾਂ ਨੂੰ ਔਰ ਨੌਜਵਾਨਾਂ ਨੂੰ ਅਸੀਂ ਇਹੀ ਮੈਸੇਜ ਹੈ ਪੁਲਿਸ ਵੱਲੋਂ, ਸਾਡੇ ਵੱਲੋਂ ਵੀ ਤੁਸੀਂ ਆਪਣੇ ਅਗਰ ਤੁਸੀਂ ਵਹੀਕਲ ਚਲਾਉਂਦੇ ਹੋ ਤਾਂ ਉਹਦੇ ਅਗਰ ਤੁਸੀਂ ਡਾਕੂਮੈਂਟਸ ਨਹੀਂ ਇਕੱਠੇ ਰੱਖ ਸਕਦੇ ਤਾਂ ਉਹਨਾਂ ਦੀ ਨਕਲ ਤੁਸੀਂ ਇੱਕ ਡਿਜੀ ਲੋਕਰ ਐਪ ਆਉਂਦੀ ਹੈ ਮੋਬਾਈਲ ਦੇ ਵਿੱਚ, ਤੁਸੀਂ ਘੱਟੋ ਘੱਟ ਉਹਦੇ ਵਿੱਚ ਸੇਵ ਰੱਖ ਸਕਦੇ ਹੋ। ਮਤਲਬ ਕੋਈ ਪ੍ਰੂਫ ਤਾਂ ਹੋਵੇ ਤੁਹਾਡੇ ਕੋਲ। ਜੇ ਬਿਲਕੁਲ ਹੀ ਕੋਈ ਡਾਕੂਮੈਂਟਸ ਨਹੀਂ ਜਾਂ ਪ੍ਰੂਫ ਨਹੀਂ ਹੈ ਤਾਂ ਫਿਰ it means rule ਤਾਂ ਰੂਲ ਹੈ, ਫੋਲੋ ਤਾਂ ਕਰਨਾ ਪੈਂਦਾ।
ਸਰ, ਕਿੰਨੀਆਂ ਕੁ ਗੱਡੀਆਂ ਚੈੱਕ ਕਰ ਲਈਆਂ ਜੀ?
ਅਸੀਂ ਤਕਰੀਬਨ ਹੁਣ ਤੱਕ ਤਾਂ ਅਸੀਂ 25-30 ਗੱਡੀਆਂ ਕਰ ਲਈਆਂ, ਹੁਣ ਨਾਕਾ ਸ਼ੁਰੂ ਹੋਇਆ 6 ਵਜੇ ਤੇ ਅਸੀਂ ਕੰਟੀਨਿਊ।
ਸਰ, ਚਲਾਨ ਕਿੰਨੇ ਕੱਟੇ ਗਏ ਆ ਜੀ ਹੁਣ ਤੱਕ?
ਚਲਾਨ ਅਸੀਂ 7-8 ਕੱਟਤੇ ਜੀ, ਹਲੇ ਹੋਰ ਕੰਟੀਨਿਊ ਚੱਲ ਰਿਹਾ।
ਠੀਕ ਹੈ।